ਆ ਵੇਖੋ, ਭਗਵੰਤ ਮਾਨ ਸਰਕਾਰ ਦਾ ਬੇੜਾ ਗਰਕ ਹੋ ਗਿਆ ਵਾ। ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਢਹਿ ਢੇਰੀ ਕਰ ਦਿੱਤੀ ਆ। ਤੇ ਜਿਹੜੀ ਸਾਡੀ ਪੁਲਿਸ ਪ੍ਰਸ਼ਾਸਨ ਆ, ਉਹ ਅੱਜ ਸਰਕਾਰ ਦਾ ਪੱਖ ਲੈ ਕੇ ਤੇ ਜਿਹੜੇ ਗਰੀਬ ਕਿਸਾਨ ਆ ਉਹਨਾਂ ਦੀਆਂ ਫਸਲਾਂ ਵਾਹ ਰਹੀ ਹੈ, ਧੜਾ ਧੜ ਉਹਨਾਂ ਦੇ ਕਬਜ਼ੇ ਕਰ ਰਹੀ ਆ।
ਅੱਗ ਬੁਝਾਉਣ ਕੋਈ ਨਹੀਂ ਆਉਂਦਾ ਗੱਡੀਆਂ ਲੈ ਕੇ।
ਸੋ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਆ, ਵੀਡੀਓ ਵੇਖ ਕੇ ਜਿੰਨੀ ਵੀ ਜਲਦੀ ਹੁੰਦਾ ਵਾ ਵਿੰਗ ਸੂਬਾ ਸਿੰਘ ਵਿਖੇ ਦੁਲਚੀਪੁਰ ਦੀ ਹੱਦ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੋ।
ਜਿਹਦੇ ਮਰਜ਼ੀ ਪੇਟ 'ਚ ਕੋਈ ਅੱਗ ਬੁਝਾਉਣ ਵਾਲੀ
ਮੇਰੇ ਵੀ ਤਗੜੇ ਹੋ ਗਏ ਜੇ ਆਪਾਂ ਕਬਜ਼ੇ ਰੋਕਣੇ ਆ ਤੇ ਨਹੀਂ ਤੇ ਜਿੰਨਾ ਚਿਰ ਲੋਕਾਂ ਨੂੰ ਅਜੇ ਪੂਰਾ ਰੇਟ ਨਹੀਂ ਮਿਲਿਆ, ਪੂਰਾ ਮੁਆਵਜ਼ਾ ਨਹੀਂ ਮਿਲਿਆ, ਲੋਕਾਂ ਦੇ ਮਸਲੇ ਨਹੀਂ ਹੱਲ, ਜਿਹੜਾ ਦੋ ਹਜ਼ਾਰ ਤੇਰਾਂ ਐਕਟ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਗਿਆ, ਤੁਹਾਡੀ ਬੇਨਤੀ ਆ ਸਰਕਾਰ ਪਿੱਛੇ ਜਾਵੇ ਤੇ ਦੋ ਹਜ਼ਾਰ ਤੇਰਾਂ ਐਕਟ ਲਾਗੂ ਕਰੇ ਤੇ ਫਿਰ ਜ਼ਮੀਨਾਂ 'ਤੇ ਕਬਜ਼ੇ ਕਰਨ ਆਵੇ, ਨਹੀਂ ਤੇ ਇੱਥੇ ਸਿਰ ਲੱਗਣਗੇ।
ਚਲਾ ਕਿਉਂ ਨਹੀਂ ਸਾਰਾ ਪਤਾ ਯਾਰ, ਆ ਵੀ ਠੀਕ ਆ ਤੇ ਹੱਥ ਜੋੜਦੇ ਰਹਿੰਦੇ।
ਬਸ ਉਹ ਜਿੰਨੇ ਕਿਸਾਨ ਮਜ਼ਦੂਰ ਇਹ ਪਹੁੰਚੋ, ਆਪਾਂ ਸੀਸ ਦੇਣ ਨੂੰ ਤਿਆਰ ਆ, ਸਿਰ ਦੇਣ ਨੂੰ ਤਿਆਰ ਆ, ਗੱਡੀਆਂ ਦੇ ਥੱਲੇ ਸਿਰ ਦੇਵਾਂਗੇ, ਸਰਕਾਰ ਦੀਆਂ ਗੋਲੀਆਂ ਖਾਵਾਂਗੇ। ਤਕੜੇ ਹੋ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਸੀ ਨਹੀਂ ਜਾਈਦਾ ਸਾਰਾ ਜੋ ਗੁੱਸੇ 'ਚ ਹੱਸਣਾ ਨਹੀਂ ਆ, ਹੱਸਣ ਵਾਲਾ ਕੰਮ ਲੰਘ ਗਿਆ।
ਓਏ ਗੱਲ
ਹਾਸਾ ਦੇ
ਲਾਓ ਕਿਸੇ ਨੂੰ, ਕਿਸੇ ਨੂੰ, ਕਿਸੇ ਨੂੰ, ਕਿਸੇ ਨੂੰ ਫੋਨ ਲਾਓ, ਤੁਸੀਂ ਗੱਲਾਂ ਨਾ ਕਰੋ।
ਹਾਸਾ ਦੇ ਸਾਡਾ ਬੰਦ ਕਰਨ ਇੰਨੀ ਕਾਹਲੀ ਕੀ, ਮੈਂ ਤਾਂ ਇਸੇ ਕਰਕੇ।
ਮੈਂ ਫੋਨ ਘਰੇ ਛੱਡ ਆਇਆ ਕਾਲੀ ਗਲੀ।